ਕੀ ਹੋਇਆ ਗੱਗੂ ਓਏ? ਚੱਲ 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 ਚੱਲ, ਸ਼ਾਬਾਸ਼। ਧੁਰ ਤਾਂ ਪਹੁੰਚ ਜਾਂਦਾ। ਆਇਆ ਲੱਖੇ, ਮੁੜਿਆ ਮੁੜਿਆ ਮੁੜਿਆ। ਆਈਂ ਆਊਗੀ ਪੱਟਾਂ 'ਚ ਜਾਨ। ਚੱਲ ਪਾ, ਚੱਲ ਪਾ, ਚੱਲ ਪਾ ਬਈ ਡਾਕਟਰ। ਸ਼ਾਬਾਸ਼ ਸ਼ਾਬਾਸ਼, ਚੜ੍ਹਨ ਦੇ ਸਾਹ ਯਾਰ, ਫੇਰ ਹੀ ਬਣੂਗੀ ਗੱਲ। ਆ ਜਾ, ਆ ਜਾ, ਚੱਲ ਚੱਲ। ਬੈਠਿਆ ਕਰ, ਬੈਠਿਆ ਕਰ, ਕੋਈ ਨਾ, ਜੰਪ ਲਿਆ ਕਰ। ਚੱਲ ਚੱਲ ਚੱਲ, ਸ਼ਾਬਾਸ਼ ਸ਼ਾਬਾਸ਼, ਇੱਥੋਂ ਧੁਰ ਤੱਕ ਪਹੁੰਚ ਜਾ। ਵੈਰੀ ਗੁੱਡ, ਵੈਰੀ ਗੁੱਡ, ਕੋਈ ਨਾ, ਰੈਸਟ ਲੈ। ਸ਼ਾਬਾਸ਼। ਕਹਿੰਦਾ ਸ਼ਨੀਵਾਰ ਦਾ ਦਿਨ ਆ ਤੇ ਲੈਗ ਡੇ ਹੁੰਦਾ ਲਗਭਗ ਭਾਈ 90% ਬੰਦਿਆਂ ਦਾ gym 'ਚ। ਤੇ ਸਾਡੇ ਨੌਜਵਾਨ ਪਹੁੰਚੇ ਆ ਦੋ। ਸਵੇਰੇ ਦਾ ਸਮਾਂ ਹੋ ਗਿਆ ਲਗਭਗ ਕਿੰਨੇ, 6:30 ਵਜੇ ਦਾ। ਇਹ ਵੀ ਥੋੜ੍ਹੇ ਲੇਟ ਆਏ ਆ, ਮੈਨੂੰ ਐਂ ਸੀ ਅੱਜ ਇਹ ਵੀ ਛੁੱਟੀ ਕਰਨਗੇ। ਤੇ ਜੀ ਆਇਆਂ ਨੂੰ ਭਾਈ। ਤੇ ਇੱਕ ਤਾਂ ਠੰਡ ਵੱਧ ਆ, ਪੋਹ ਦਾ ਮਹੀਨਾ ਗਾ, ਤੇ ਊਂ ਹੀ ਰਜਾਈਆਂ ਦੱਬ ਲੈਂਦੇ ਆ ਕਿ ਦੂਜਾ ਫਿਰ ਲੈਗ ਤੋਂ ਥੋੜ੍ਹਾ ਜਿਹਾ ਚੱਲਦੇ ਹੁੰਦੇ ਆ ਬੰਦੇ ਕਿ ਲੈਗ ਦੀ ਐਕਸਰਸਾਈਜ਼ ਥੋੜ੍ਹੀ ਕੰਪਾਊਂਡ ਮੂਵਮੈਂਟ ਹੁੰਦੀ ਜਿਹੜੀ, ਔਖਾ ਕੰਮ ਹੁੰਦਾ ਗਾ। ਤੇ ਖੈਰ ਇਹ ਨੌਜਵਾਨ ਲਾਜ਼ਮੀ ਪਹੁੰਚਦੇ ਆ ਤੇ ਦੋ ਨੌਜਵਾਨ ਆਪਣੇ ਨਾਲ ਦੇ ਹੋਰ ਵੀ ਪਹੁੰਚਦੇ ਹੁੰਦੇ ਆ, ਕੋਈ ਕੰਮ ਕਾਰ ਹੋਊਗਾ, ਕੋਈ ਬਾਹਰ ਗਏ ਹੋਣਗੇ ਕਿਤੇ, ਤਾਂ ਨਹੀਂ ਆਏ ਸ਼ਾਇਦ ਉਹ। ਤੇ ਠੀਕ ਆ ਭਾਈ, ਤੇ ਜੀ ਆਇਆਂ ਨੂੰ ਭਾਈ, ਤੁਹਾਡਾ ਸਵਾਗਤ ਆ। ਤੇ ਤੁਹਾਡਾ ਵੀ ਭਾਈ ਸਵਾਗਤ ਆ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਆਪਣੇ ਨਵੇਂ ਬਲੌਗ 'ਚ। ਅੱਜ 22 ਪੋਹ, 6 ਜਨਵਰੀ ਸਾਲ 2024। ਬਹਾਦਰ, ਮੈਂ 23 ਮਸਾਂ ਭੁੱਲੂ ਯਾਰ, ਕਈ ਵਾਰ 23 ਬੋਲ ਜਾਂਦਾ, ਸਾਲ 2023। ਕੱਲ੍ਹ ਕਾਪੀ ਤੇ ਵੀ ਦੋ ਤਰੀਕਾਂ ਦੇਖੀਆਂ ਮੈਂ ਨੋਟਬੁੱਕ ਦੇ, ਇੱਥੇ 23 ਲਿਖਿਆ ਪਿਆ। ਹੋਰ?
ਪੰਜ ਹੋ ਗਏ ਜੀ।
ਠੀਕ ਠਾਕ?
ਠੀਕ ਹੈ ਜੀ ਬਾਈ।
ਤੇ ਭਾਈ ਸਾਡੇ ਪਿੰਡ ਦੇ ਡਾਕਟਰ ਸਾਹਿਬਾਨ ਤੇ ਅੱਛੇ ਮਿੱਤਰ ਆਪਣੇ ਡਾਕਟਰ ਬਹਾਦਰ ਸਿੰਘ, ਪਿੰਡ ਸੂਰਤੀਆ, ਤੇ ਭਾਈ ਲੱਖਾ, ਹੈਲੋ। ਹੈਲੋ ਭਾਈ। ਤੇ ਖੈਰ ਦਾਸਾਂ ਨੇ ਅੱਜ ਆਪਣਾ ਪ੍ਰੋਗਰਾਮ ਵੀ ਤੜਕੇ ਸ਼ੁਰੂ ਕਰ ਲਿਆ। ਗੱਲ ਕਰਦੇ ਸੀਗੇ ਲੈਗ ਦੀ, ਉਹੀ ਪਹਿਲਾਂ ਵੀ ਕਈ ਵਾਰੀ ਕਹੀ ਆ, ਤੇ ਆਪਣੇ ਵਾਸਤੇ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦੀ ਆ, ਜਿਵੇਂ ਆਪਣੇ ਮਕਾਨ ਵਾਸਤੇ ਨਿਉਂ ਹੁੰਦੀ ਆ, ਉਹੀ ਗੱਲਬਾਤ ਹੁੰਦੀ ਆ। ਮਸਲਾਂ ਨਾਲ ਬਹੁਤ ਗੂੜ੍ਹਾ ਕਨੈਕਟ ਹੁੰਦਾ ਗਾ ਇਹਦਾ ਲੈਗ ਦਾ, ਤੇ ਟੈਸਟਾਸਟਰੋਨ ਬੂਸਟ ਹੁੰਦੇ ਆ ਤੇ ਆਪਣੇ ਮਸਲ ਜਕੜੇ ਰਹਿੰਦੇ ਆ, ਕਹਿ ਸਕਦੇ ਹੋ ਪੂਰੇ ਕਰੜੇ ਰਹਿੰਦੇ ਆ ਤੇ ਤਕੜੇ ਰਹਿੰਦੇ ਹੈਗੇ। ਤੇ ਉਹ ਸਭ ਤੋਂ ਵੱਡਾ ਹੱਥ ਹੁੰਦਾ ਬਾਈ ਲੈਗ ਦਾ ਉਹਦੇ 'ਚ। ਤੇ ਜਿਹੜੇ ਬੰਦੇ ਸਕਿੱਪ ਕਰਦੇ ਆ ਬਾਈ, ਲੈਗ ਨਾ ਸਕਿੱਪ ਕਰਿਆ ਕਰੋ, ਲੈਗ ਡੇ ਲਾਜ਼ਮੀ ਲਿਆ ਕਰੋ। ਇੱਕ ਵਾਰੀ ਲੱਤਾਂ ਆਪਦੀਆਂ ਖੋਲ੍ਹ ਲਓ ਪੂਰੀਆਂ ਜੱਚ ਕੇ, ਮਤਲਬ ਇੱਕ ਦਿਨ ਧੁੱਕੀ ਕੱਢੋ ਲੱਤਾਂ ਦੀ ਤੇ ਅਗਲੀ ਵਾਰੀ ਤੁਹਾਨੂੰ ਐਂ ਲੱਗੂਗਾ ਕੰਮ ਸੂਤ ਆ ਬਈ ਯਾਰ, ਤੇ ਔਖਾ ਨਹੀਂ ਗਾ। ਇਹ ਇੱਕ ਲੈਗ ਦੀ ਐਕਸਰਸਾਈਜ਼, ਦੂਜੀ ਸ਼ੋਲਡਰ ਦੀ। ਇਸ ਤੋਂ ਸ਼ੁਰੂਆਤ 'ਚ ਬੰਦੇ ਬਹੁਤ ਡਰਦੇ ਹੁੰਦੇ ਆ ਮਤਲਬ ਇਸ ਐਕਸਰਸਾਈਜ਼ ਤੋਂ। ਤੇ ਇੱਕ ਵਾਰੀ ਪੂਰਾ ਬੋਡੀ ਨੂੰ ਵਾਰਮ ਅਪ ਕਰੋ, ਲੱਤਾਂ ਪੂਰੀਆਂ ਆਪਣੇ ਆਪ ਸਟ੍ਰੈਚ ਕਰੋ ਬੋਡੀ ਪੂਰੀ। ਉਸ ਤੋਂ ਬਾਅਦ ਜਦੋਂ ਆਪਾਂ ਐਕਸਰਸਾਈਜ਼ ਸ਼ੁਰੂ ਕਰਦੇ ਹਾਂ ਤੇ ਫਿਰ ਨਜ਼ਾਰਾ ਹੀ ਹੋਰ ਹੁੰਦਾ ਲਾਉਣ ਦਾ। ਇੱਕ ਵਾਰੀ ਪਸੀਨਾ ਲਿਆ ਕੇ ਜਦੋਂ ਲੱਗਦੇ ਨਾ ਗਾ gym ਲਾਉਣ, ਨਜ਼ਾਰਾ ਹੀ ਅਸਲ 'ਚ ਉਦੋਂ ਆਉਂਦਾ। ਕਈ ਵੀਰ ਆਉਂਦੇ ਆ ਤੇ 20, 25, 25, 30 ਮਿੰਟਾਂ 'ਚ ਆਪਦੀ gym ਖਤਮ ਕਰਕੇ ਵਾਪਸ ਮੁੜ ਜਾਂਦੇ। ਜਦੋਂ ਨਜ਼ਾਰਾ ਆਉਣ ਲੱਗਦਾ ਉਦੋਂ ਉਹ ਘਰਾਂ ਨੂੰ ਜਾ ਵੜਦੇ ਹੈਗੇ। ਤੇ ਖੈਰ ਭਾਈ, ਲੋਟ ਆ ਮਾਹੌਲ। ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ ਤੇ ਐਂਡ ਤੱਕ ਲਾਜ਼ਮੀ ਦੇਖਿਓ ਬਲੌਗ, ਤੁਹਾਨੂੰ ਵਾਕਈ ਬਹੁਤ ਜ਼ਿਆਦਾ ਵਧੀਆ ਲੱਗਣ ਵਾਲਾ ਤੇ ਇਸ ਗੱਲ ਦੀ ਗਾਰੰਟੀ ਤੁਹਾਨੂੰ ਭਾਈ ਇਹਨਾਂ ਨੌਜਵਾਨਾਂ ਤੋਂ ਦਵਾਉਂਦੇ ਆ। ਕਿਉਂ ਬਾਈ? ਦੱਬ ਕੇ ਗਾਰੰਟੀ ਤਕੜੀ ਲਓ, ਕੋਈ ਨਹੀਂ ਕੁਛ ਕਹਿੰਦਾ ਤੁਹਾਨੂੰ। ਠੀਕ ਹੈ। ਤੇ ਲਾਈਕ ਵਾਲਾ ਅੰਗੂਠਾ ਜਿਹਾ ਪਹਿਲੀਆਂ 'ਚ ਦੱਬ ਦਿਓ ਬਈ। ਨਵੇਂ ਆਏ channel ਨੂੰ subscribe ਕਰ ਲਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਵੀ ਜ਼ਰੂਰ ਕਰ ਲਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਤੁਹਾਨੂੰ ਦਿਖਾਉਂਦੇ ਰਹਿਣਾ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਤੁਸੀਂ ਆਰਾਮ ਨਾਲ ਦੇਖ ਸਕਦੇ ਹੋ, ਸੁਣ ਸਕਦੇ ਹੋ। ਤੇ ਖੈਰ ਪੂਰੇ ਦਿਨ ਦਾ ਮਾਹੌਲ ਚਾਲ ਦਿਖਾਵਾਂਗੇ ਤੇ ਐਂਡ ਤੱਕ ਬਣੇ ਰਹੋ ਨਾਲ ਨਾਲ। ਸ਼ਾਂਤੀ ਸ਼ਾਂਤੀ। ਕੀ ਲਾਉਂਗੇ ਪਹਿਲਾਂ?
ਡੰਬਲ ਹੀ ਲਾ ਦਿੰਦੇ ਪਹਿਲਾਂ।
ਹਾਂ, ਵਾਕਿੰਗ ਡੰਬਲ ਲਾ ਦਿਓ, ਵਾਕਿੰਗ ਲੰਜਸ। ਨਜ਼ਾਰੇਦਾਰ ਆ ਨਾ ਬਾਦਰੋ, ਉਹਦੇ ਲਾਏ ਜਿਹੜਾ ਆਪਾਂ ਤੁਰ ਕੇ ਡੰਬਲ।
ਹਾਂਜੀ ਹਾਂ, ਬੜਾ ਨਹੀਂ।
ਬਸ ਕਰਦੇ ਸ਼ੁਰੂ ਫਿਰ ਉਸੇ ਤੋਂ। ਚੱਲ ਆਉਣ ਦੇ ਫਿਰ ਸੱਜਣਾ। Very good.
ਐਂ
ਬਸ ਉੱਤੋਂ ਸਿੱਧਾ ਰਹੀ, ਚੈਸਟ ਅਪ, ਬਾਕੀ ਨਜ਼ਾਰਾ।
ਸਾਡਾ ਨਗਰ ਕੀਰਤਨ ਕੱਢੇਗਾ ਤੂੰ?
ਤੇ ਇਹ ਵੀ ਬਈ ਲੈਗ ਦੀ ਬਹੁਤ ਸੋਹਣੀ ਐਕਸਰਸਾਈਜ਼ ਹੈਗੀ, ਪੱਟਾਂ 'ਚ ਜਾਨ ਲਿਆਉਂਦੀ ਆ ਪੂਰੀ। ਤੇ ਦੂਜੀ ਜਿਹੜੀ ਸ਼ੁਰੂਆਤ ਕਰਦੇ ਹੁੰਦੇ ਆ ਕਈ ਵਾਰੀ ਆਪਣੀ ਉੱਥੋਂ ਰੋਡ ਤੋਂ, ਜਿਹਨੂੰ ਸਕੁਆਟ ਕਹਿ ਦਿੰਦੇ ਆ ਕਿ ਮੋਢੇ ਤੇ ਰੱਖ ਕੇ ਬਾਰਬਲ ਪ੍ਰੈਸ, ਬਾਰਬਲ ਰੋਡ ਤੇ ਵੇਟ ਪਾ ਕੇ। ਤੇ ਜੇ ਇਹ ਐਕਸਰਸਾਈਜ਼ ਪਹਿਲਾਂ ਲਾਉਣੇ, ਇਹਦੇ 'ਚ ਵੇਟ ਵਧੀਆ ਲੱਗ ਜਾਂਦਾ, ਚੱਲ ਬਾਰਬਲ ਸਕੁਆਟ ਥੋੜ੍ਹਾ ਜਿਹਾ ਵੇਟ ਘੱਟ ਲੱਗ ਜਾਂਦਾ ਗਾ। ਤੇ ਐਕਸਰਸਾਈਜ਼ ਬਦਲ ਬਦਲ ਕੇ ਲਾਉਂਦੇ ਰਹਿਣਾ ਚਾਹੀਦਾ ਹਰੇਕ ਵਾਰੀ। ਬਹੁਤੇ ਵੀਰ ਕੀ ਕਰਦੇ ਹੈਗੇ, ਉਸੇ ਥਾਂ ਤੋਂ ਸ਼ੁਰੂ ਕਰਦੇ ਹੈਗੇ ਐਕਸਰਸਾਈਜ਼, ਮਤਲਬ ਸਕੁਆਟ ਤੋਂ ਸ਼ੁਰੂ ਕਰਦੇ ਆ ਤੇ ਇੱਥੇ ਖਤਮ ਕਰਦੇ ਆ। ਕਿ ਕਈ ਵਾਰੀ ਐਂਡ ਵਾਲੀ ਐਕਸਰਸਾਈਜ਼ ਪਹਿਲਾਂ ਚਲਾ ਲਓ, ਕਦੇ ਉਹਨੂੰ ਵਿਚਾਲੇ ਚਲਾ ਲਓ। ਤੇ ਜਿਵੇਂ ਆਹ ਲਾ ਲਓ ਬੈਂਚ ਪ੍ਰੈਸ ਹੈਗਾ, ਬਹੁਤੇ ਵੀਰ ਕੀ ਕਰਦੇ ਹੈਗੇ, ਆ ਕੇ ਇੱਥੋਂ ਹੀ ਸ਼ੁਰੂ ਕਰਦੇ ਹੈਗੇ, ਜਿੱਦਾਂ ਚੈਸਟ ਬੈਂਚ ਪ੍ਰੈਸ ਤੋਂ, ਤੇ ਉਹਨੂੰ ਕਦੇ ਡੰਬਲ ਪ੍ਰੈਸ ਤੋਂ ਕਰੋ, ਕਦੇ ਅੱਪਰ ਚੈਸਟ ਤੋਂ ਕਰੋ, ਕਦੇ ਲੋਅਰ ਚੈਸਟ ਤੋਂ ਕਰੋ। ਉਹਨੂੰ ਐਕਸਰਸਾਈਜ਼ ਹਮੇਸ਼ਾ ਬਦਲ ਬਦਲ ਕੇ ਲਾਇਆ ਕਰੋ। ਇੱਕ ਐਕਸਰਸਾਈਜ਼ ਜਦੋਂ ਆਪਾਂ ਬਦਲਦੇ ਹਾਂ ਉਹਨੂੰ ਘੱਟ ਤੋਂ ਘੱਟ 4 ਹਫ਼ਤੇ, ਮਤਲਬ 1 ਮਹੀਨਾ ਐਕਸਰਸਾਈਜ਼ ਲਾਓ ਤੇ ਫਿਰ ਐਕਸਰਸਾਈਜ਼ ਇੱਕ ਅੱਧੀ ਵਿੱਚੋਂ ਬਦਲਣੀ ਚਾਹੀਦੀ ਆ। ਬਾਈ ਬਹਾਦਰ, ਗੋਡਾ ਥੱਲੇ, ਹਾਂ ਬਸ ਇਹ 1, 1.5, 2 ਇੰਚ ਉੱਚਾ ਬਸ ਧਰਤੀ ਕੋਲੋਂ ਮੋੜ ਲਿਆ ਕਰ। Very good.
ਸ਼ਾਬਾਸ਼। ਬਸ ਬਸ, ਮੋੜਿਆ ਮੋੜਿਆ ਉੱਥੇ। ਚੈਸਟ ਅਪ ਰੱਖਣੀ, ਚੈਸਟ ਚੱਕ ਕੇ ਕੋਈ ਵੀ ਐਕਸਰਸਾਈਜ਼ ਲਾਉਣੀ ਆ, ਹਾਂ, ਚੈਸਟ ਅਪ, ਬੈਲੈਂਸ ਵਧੀਆ ਬਣਿਆ ਰਹੂਗਾ ਨਾਲੇ। Very good. ਜਾਣਦੇ ਜਾਣਦੇ ਲੈਗ ਪ੍ਰੈਸ ਤੱਕ ਜਾਣਾਗਾ। ਸ਼ਾਬਾਸ਼। ਅਗਲੇ ਸੈੱਟ 'ਚ ਡੰਬਲ ਵੱਡਾ ਲੈਣਾ ਬਾਈ, ਠੀਕ ਹੈ? Very good. ਅੰਧੇਰਾ ਕਾਇਮ ਕਰਤਾ, ਛੁੱਟੀ ਦਾ ਪੂਰਾ ਟਾਈਮ ਕਰਤਾ। ਉਹ ਹੋਰ ਭਾਈ ਦੀਪੇ? ਵਧੀਆ ਵਧੀਆ ਭਰਾ। ਉਹ ਬੱਲੇ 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 ਬੱਲੇ। ਠੰਡ ਜ਼ਿਆਦਾ ਹੋਣ ਕਰਕੇ ਭਾਈ ਇੱਧਰਲਾ ਸ਼ਟਰ ਤਾਂ ਚੱਕਦੇ ਹੀ ਨਹੀਂ ਮੁੰਡੇ, ਕਹਿੰਦੇ ਠੰਡ ਆਉਂਦੀ ਆ ਅੰਦਰ। ਬੜਾ ਮੰਡਾਸਾ ਮਾਰਿਆਗਾ ਸੱਜਣਾ।
ਹੋਰ ਠੰਡ ਲੱਗਦੀ ਆ।
ਠੰਡ ਲੱਗਦੀ ਆ। ਚੱਲਿਆ ਕਿਤੇ ਕਿ ਇੱਥੇ ਆ?
ਇੱਥੇ।
ਚੱਲ ਚੰਗੀ ਗੱਲ ਆ ਭਾਈ। ਮੈਚ ਕ੍ਰਿਕਟ 10 ਕੁ ਵਜੇ, ਠੀਕ ਆ, ਕੋਈ ਨਾ ਪਹੁੰਚਾਂਗੇ। ਕੀ ਹਾਲ ਆ ਭਾਈ ਜੱਗਾ ਸਿੰਘ ਜੀ?
ਠੀਕ ਹੈ ਜੀ।
ਚੰਗੀ ਸਿਹਤ? ਚਲੋ ਠੀਕ ਹੀ ਚਾਹੀਦੇ ਭਾਈ। ਆਓ ਮੀਂਹ ਪਵਾ ਲੈਂਦੇ ਆ, ਬਸ ਕਰਦੇ ਆ ਟੈਲੀਫੋਨ ਰੱਬ ਨੂੰ। ਪਵਾਓ ਭਾਈ ਲੱਗ ਲਗਾ ਕੇ ਮੀਂਹ ਭਾਈ, ਸਾਡੇ ਵੱਡੇ ਭਾਈ ਗਵਾਂਢੀ ਜੱਗਾ ਸਿੰਘ ਦੀ ਫਰਮਾਇਸ਼ ਤੇ। ਤੇ ਵੈਸੇ ਵੀ ਥੋੜ੍ਹਾ ਜਿਹਾ ਮੌਸਮ ਸਾਫ਼ ਹੋ ਜੇ, ਜੇ ਇੱਕ ਵਾਰੀ ਕੋਈ ਚਾਰ ਕਣੀਆਂ ਪੈ ਜਾਣ ਤਾਂ ਨਾਲੇ ਕਣਕ ਨੂੰ, ਫਸਲਾਂ ਨੂੰ ਫਾਇਦਾ। ਹਾਂ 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 ਹਾਂ। ਤੇ ਗੱਡੀ ਲੱਦ ਲਈ ਆ ਯੂਰੀਆ ਦੇ ਨਾਲ, ਤੇ ਮੁੰਡੇ ਖੇਤ ਜਾ ਕੇ ਕਰਨਗੇ ਕਮਾਲ ਦੇ 14-15 ਗੱਟੇ ਯੂਰੀਆ ਦੇ ਖਿਲਾਰਨੇ ਆ। ਤੇ ਦਿਓ ਮਾਤਾ ਆਸ਼ੀਰਵਾਦ।
ਧੰਨਵਾਦ ਤੁਹਾਡੇ ਖੜਿਆ ਦਿਓ।
मिलते हैं ब्रेक के बाद। ਓ ਚੜਾ ਲਾ ਯਾਰ, ਐਂ ਕਿਉਂ ਕਰਦਾ? ਚੱਲ ਚੱਲ ਚੱਲ। ਚੱਲ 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 ਚੱਲ, ਗੱਟੇ ਤਾਂ ਕਦੋਂ ਦੇ ਲਾਹੇ ਆ।
ਤੇ ਛੋਟਾ ਜਿਹਾ ਟਾਸਕ ਮਿਲਿਆ ਅੱਜ ਦਾ ਨੌਜਵਾਨਾਂ ਨੂੰ, ਬਸ ਯੂਰੀਆ ਦੇ ਗੱਟੇ 14-15। ਤੇ ਆਪਣਾ ਇੱਕ ਗਵਾਂਢੀ ਮਿੱਤਰ ਆ, ਪਰਸੋਂ ਚੌਥੇ ਉਹਨੂੰ ਮੈਂ ਕਿਹਾ, "ਕੀ ਕਰਦਾ?" ਕਹਿੰਦਾ, "ਮੈਂ ਯੂਰੀਆ ਪਾਉਣ ਜਾਂਦਾ।" ਮੈਂ ਕਿਹਾ, "ਕਿੰਨੇ ਕੁ ਗੱਟੇ ਆ?" ਕਹਿੰਦਾ, "ਚਾਰ।" ਮੈਂ ਕਿਹਾ, "ਘੰਟੇ ਕੁ ਦਾ ਕੰਮ ਆ?" ਕਹਿੰਦਾ, "ਨਹੀਂ, 4 ਘੰਟਿਆਂ ਦਾ ਕੰਮ ਆਗਾ।" ਕਹਿੰਦਾ, "ਮੈਂ ਤਾਂ ਬਾਈ ਘੰਟੇ 'ਚ ਗੱਟਾ ਸਿੱਟਦਾ।" ਤੇ ਖੈਰ ਅਸੀਂ ਜੇ ਮਤਲਬ ਆਪਣਾ ਇਕੱਲਾ ਬੰਦਾ ਸਿੱਟਦਾ ਗਾ, 15 ਤੋਂ 18 ਮਿੰਟ ਲੱਗਦੇ ਇੱਕ ਬੰਦੇ ਨੂੰ ਗੱਟਾ ਖੋਲ੍ਹਣ ਤੋਂ ਲਾ ਕੇ ਯੂਰੀਆ ਖਿਲਾਰਨ ਤੇ। ਤੇ ਜੇ ਅਸੀਂ ਦੋਨੇ ਆਂਗੇ, ਜੇ ਮੈਂ ਤੇ ਮਨਪ੍ਰੀਤ, ਸਾਡੀ 8 ਤੋਂ 9 ਮਿੰਟਾਂ ਦੀ ਐਵਰੇਜ ਪੈਂਦੀ ਹੈ ਇੱਕ ਗੱਟਾ ਯੂਰੀਆ ਦਾ ਖਿਲਾਰਨ ਦੀ। ਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ, ਤੁਸੀਂ ਕਿੰਨਾ ਟਾਈਮ ਲਾਉਂਦੇ ਇੱਕ ਗੱਟਾ ਖਿਲਾਰਨ ਤੇ। ਤੇ ਆਪੋ ਆਪਣਾ ਹਿਸਾਬ ਕਿਤਾਬ ਹੁੰਦਾ ਬਾਈ, ਕੋਈ ਮੱਠਾ ਚੱਲਦਾ, ਕੋਈ ਤੇਜ਼ ਚੱਲਦਾ ਗਾ। ਤੇ ਖੈਰ ਲਾਉਂਦੇ ਹੁਣ ਡਿਊਟੀ ਦੀ ਅੱਜ ਦੀ ਐਵਰੇਜ, ਫਿਰ ਤੁਹਾਨੂੰ ਦੱਸ ਦਿਆਂਗੇ ਕਿੰਨੀ ਕੀ ਪਈ ਹੈਗੀ। ਕਣਕਾਂ ਹੋ ਰਹੀਆਂ, ਕਈ ਦਿਨਾਂ ਬਾਅਦ ਵੇਖੀਆਂ ਖੇਤ ਆ, ਕਈ ਦਿਨਾਂ ਬਾਅਦ ਆਏ ਆ। ਸੋਹਣਾ ਲੱਗ ਰਿਹਾ ਰੰਗ ਰੂਪ। ਤੇ ਬਾਈ ਸੂਰਜ ਹੋਰੇ ਤਾਂ ਦੇਖਣ ਨੂੰ ਮਿਲਦੇ ਹੀ ਨਹੀਂਗੇ। ਤੇ ਆਹ ਆਪਣਾ ਕੰਮ ਚਲਾਊ ਝੁੰਬਾ ਬਣਾਉਂਦੇ ਹੁੰਦੇ ਇਹਦੇ ਤੇ, ਸਾਹਮਣੇ ਜਿਹੜੇ ਡੰਡੇ ਲੱਗੇ ਹੋਏ ਨੇਗੇ। ਤੇ ਆ ਪੱਲੀ ਜੀ ਟੰਗ ਲਈਦਾ ਹਨੇਰੇ ਸਵੇਰੇ ਕਈ ਵਾਰੀ, ਇਹ ਕੋਈ ਘੰਟਾ 2 ਘੰਟੇ ਕੋਈ ਪਾਣੀ ਦੀ ਵਾਰੀ ਲਾਉਣੀ ਹੋਵੇ। ਤੇ ਖੈਰ ਪਾਣੀ ਦੀ ਵਾਰੀ ਤਾਂ ਹਾਂ ਅੱਜ ਰਾਤ ਨੂੰ ਵੀ ਆ, ਜੇ ਨਹਿਰ 'ਚ ਪਾਣੀ ਚੱਲਦਾ ਰਿਹਾ। ਬੰਦੀ ਆ ਵੈਸੇ ਤੇ ਬੰਦੀ 'ਚ ਹੀ ਥੋੜ੍ਹਾ ਥੋੜ੍ਹਾ ਚੱਲੀ ਜਾਂਦਾ ਗਾ। ਤੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਗੁੱਸੇ ਵਿੱਚ ਲਾ ਕੇ ਪਰਾਂ ਕੋਟ ਮਾਰਿਆ। ਉਹ ਲੈ ਜਾ ਭਰਾਵਾ। ਪਰਸੋਂ ਵਾਲੇ ਲਿਬੜੇ ਹੋਏ ਕੱਪੜੇ ਕੱਲ੍ਹ ਪਾ ਲਏ ਤੇ ਕੱਲ੍ਹ ਵਾਲੇ ਲਿਬੜੇ ਹੋਏ ਅੱਜ ਦੁਬਾਰੇ ਪਾ ਲਏ। ਤੇ ਗਾਰੇ ਹੋਰੇ ਤਾਂਹੀਓ ਹਜੇ ਤੱਕ ਬਾਹਾਂ ਤੇ ਢਿੱਡਾਂ ਤੇ, ਝੁੱਗੇ ਦੇ ਢਿੱਡਾਂ ਤੇ ਚਿੰਬੜੇ ਪਏ ਨੇਗੇ। ਤੇ ਖੈਰ ਸਿਆਲ ਦੀ ਰੁੱਤ ਆ ਬਾਈ, ਕੱਪੜੇ ਸੁੱਕਦੇ ਨਹੀਂ, ਸੂਰਜ ਹੋਰੇ ਦਰਸ਼ਨ ਨਹੀਂ ਦਿੰਦੇਗੇ। ਤੇ ਮਸ਼ੀਨ ਦੇ ਸੁਕਾਏ ਹੋਏ ਵੀ ਉਵੇਂ ਸਲਾਬੇ ਜੇ ਪਏ ਰਹਿੰਦੇ ਆ। ਤੇ ਇੱਧਰ ਨੌਜਵਾਨ ਤਾਂ ਆਪਣੀ ਵਰਦੀ ਬਦਲ ਕੇ ਹੋ ਗਿਆ ਰੈਡੀ। ਤੇ ਖੈਰ ਆਹ ਕੰਮ ਠੀਕ ਰਹਿੰਦਾ ਗਾ, ਮੈਂ ਭੁੱਲਿਆ ਆਇਆ ਲਿਆਉਂਦਾ ਲਿਆਉਂਦਾ। ਤੇ ਲੋਅਰ ਦਾ ਕੰਮ ਐਂ ਹੈਗਾ, ਇਹਨੂੰ ਬਿੰਦੇ ਬਿੰਦੇ ਫਿਰ ਟੰਗੀ ਜੇ ਜਾਂਦੇ ਆ ਤੇ ਨਾਲੇ ਇੱਥੇ ਮੋੜੀ ਹੋਈ ਲੋਅਰ ਜੀ ਚ ਯੂਰੀਆ ਜੀ ਖੜ੍ਹੀ ਜਾਂਦੀ ਹੈ। ਤੇ ਕੰਮ ਬੁਰੇ ਹਾਲ ਬੈਂਕੇ ਦਿਹਾੜੇ ਜੇ ਹੁੰਦੇ ਫਿਰਦੇ ਆ। ਤੇ ਫਿਰ ਲਾਉਣੇ ਆ ਡਿਊਟੀ ਤੇ ਹੁਣ ਹੋ ਜਾਂਗੇ ਮੁੜਕੋ ਮੁੜਕੀ, ਕੇਰਾਂ ਹੀ ਠੰਡ ਜੀ ਲੱਗਦੀ ਹੁੰਦੀ ਆ। ਤੇ ਵੈਸੇ ਠੰਡ ਹੈਗੀ ਵੀ ਤੇ ਹੈਗੀ ਵੀ ਨਹੀਂ, ਪਤਾ ਨਹੀਂ ਕੀ ਹਿਸਾਬ ਕਿਤਾਬ ਆ। ਮੈਂ ਕੀ ਗੱਲ ਕਹਿਣਾ ਚਾਹੁੰਦਾ ਸੀ, ਉਹ ਮੇਰੀ ਗੱਲ ਰਾਹ 'ਚ ਹੀ ਰਹਿ ਗਈ। ਤੇ ਖੈਰ ਟੌਰੇ ਵਾਲਾ ਬੰਨ੍ਹਿਆ ਹੋਇਆ ਪਰਨਾ ਨੌਜਵਾਨ ਨੇ ਟੋਪੀ ਨਾਲੋਂ ਠੀਕ ਰਹਿੰਦਾ ਗਾ, ਭਲਾ ਲੱਗਦਾ ਆਉਣ ਜਾਣ ਵੇਲੇ ਬੰਬੂ ਘਾਟ ਤੇ ਜਾਂ ਟਰੈਕਟਰ ਤੇ ਥੋੜ੍ਹਾ ਜਿਹਾ ਫਿਰ ਹਵਾ ਲੰਘਦੀ ਸੀ ਵਿੱਚ ਦੀ। ਤਾਂ ਮੈਂ ਕਿਹਾ ਅੱਜ ਫਿਰ ਕੱਲ੍ਹ ਵਾਲਾ ਪਰਨਾ ਸਜਾ ਲਿਆ ਉਹੀ।
ਕਹੀ ਲਿਆਉਣਾ ਭੁੱਲ ਗਏ।
ਨੱਕਾ ਪੰਨਾ ਕਰਨਾ ਸੀ।
ਕਰ ਜਾਂਦੇ, ਨੱਕੇ ਤੇ ਬੰਦਾ ਕਰ ਜਾਂਦੇ, ਪੁਰ ਪੁਰ ਜਾਂਦੀ ਆ ਜਾਂਦਾ।
ਚੱਲ ਚੱਕ ਬਈ, ਆਹ ਤਰੀਕਾ ਵੀ ਸੂਤ ਆ ਗੱਟਾ ਖੋਲਣ ਦਾ, ਤੇ ਜਿਹੜਾ ਉਹ ਕਹਿਰਾ ਧਾਗਾ ਤੋੜ ਕੇ ਖੋਲਦੇ ਹੁੰਦੇ ਆ, ਉਹ ਵੀ ਠੀਕ ਆ। ਤੇ ਮੋਦੀ ਆਪਦੀਆਂ ਮਸ਼ਹੂਰੀਆਂ ਤੇ ਹੀ ਲੱਗਿਆ ਰਹਿੰਦਾ ਪਤੰਦਰ, ਯੂਰੀਆ ਵਾਲੇ ਗੱਟਿਆਂ ਤੇ ਵੀ ਆ ਬੈਠਿਆ।
ਇਹ ਹੋ ਗਿਆ ਮੋਦੀ ਵੀ।
ਝਰੂੰਗੇ ਫੜ ਲਾ।
ਗਿੱਲਾ ਤਾਂ ਨਹੀਂ ਹੋਣਾ।
ਹੂੰ।
ਗਿੱਲਾ ਤਾਂ ਨਹੀਂ ਹੋਣਾ ਵਾਲਾ।
ਗਿੱਲਾ ਦਾ ਕੀ ਹੋਊਗਾ? ਦੂਜਾ ਹਫਤਾ ਆ ਗਿਆ ਪਾਣੀ ਲੱਗੇ ਨੂੰ। ਸਤਨਾਮ ਸ਼੍ਰੀ ਵਾਹਿਗੁਰੂ। ਓਹੋ, ਵਾਹਿਗੁਰੂ ਕਹਿਣ ਵੇਲੇ ਤਾਂ ਥਾਪੀ ਮਾਰਦੇ ਹੁੰਦੇ। ਚਲੋ ਹੋ ਜਾਂਦਾ ਕਦੇ ਕਦੇ। ਹੋ ਬੱਲੇ। ਵਾਹਿਗੁਰੂ। ਚੈੱਕ ਬਈ, 11:21 ਮਿੰਟ ਤੇ ਗੱਟਾ ਖੋਲਣ ਲੱਗਿਆ ਸੀ ਨੌਜਵਾਨ, 11:29 ਤੇ ਦੂਜੇ ਗੱਟੇ ਨੂੰ ਹੱਥ ਪਾ ਲਿਆ। 1 ਕਿੱਲਾ ਯੂਰੀਆ ਖਿਲਾਰ ਕੇ ਤੇ 8-9 ਮਿੰਟਾਂ ਦੀ ਐਵਰੇਜ ਇੱਥੇ ਹੀ ਰਹੂਗੀ। ਬਾਕੀ ਇਕੱਠੀ ਐਵਰੇਜ ਵੇਖਦੇ ਆਂਗੇ ਕਿੰਨੇ ਮਿੰਟਾਂ ਦੀ ਲੱਗਦੀ ਆ। ਲੋਟ ਆ। ਤੇ ਹਾਂ ਵੀ ਨੌਜਵਾਨ, ਤੂੰ ਵੀ ਕਰਦੇ ਆਮਦ ਕੋਈ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਤੇ ਆਪਣੇ ਛੋਟੇ ਚੋਬਰ ਵੱਲੋਂ, ਮਨਪ੍ਰੀਤ ਵੱਲੋਂ।
ਉਹਦਿਆਂ ਵਾਲੇ ਕਿੱਥੇ ਖੜਤੇ ਸੀ?
ਕੀ ਤਾਗੇ
ਅਮਰੀਕੇ ਨੂੰ ਫੜਾਈ ਸੀ।
ਲੈ ਗਏ ਸੀ ਉਦੋਂ ਇਕੱਠੇ ਕਰਕੇ। ਤੇ ਇਹ ਤਾਗੇ ਆ ਭਾਈ ਇੱਕ ਦੋ ਤਾਂ ਓਏ ਆ ਰਹਿ ਗਏ ਸੀਗੇ। ਹਾਂ, ਉਧਰਲੇ ਤਾਂ ਚੱਕ ਲਏ ਸੀਗੇ। ਤੇ ਆ ਤਾਗੇ ਪਹਿਲਾਂ ਵੀ ਜਿਵੇਂ ਕਈ ਵਾਰੀ ਗੱਲ ਕਰੀਏ ਤੇ ਕਰਦੇ ਹੁੰਨੇ ਆਗੇ, ਆਹੀ ਪਾ ਲਈ ਜੇਬ 'ਚ। ਕਿ ਇਹਨਾਂ ਨੂੰ ਭਾਈ ਖੇਤ ਨਹੀਂ ਸਿੱਟਣਾ ਚਾਹੀਦਾ। ਸਭ ਤੋਂ ਪਹਿਲਾਂ ਤਾਂ ਇਹ ਆਪਣੇ ਪੈਰਾਂ 'ਚ ਫਸ ਕੇ ਚੀਕ ਮਾਰ ਸਕਦੇ ਆ, ਕਿ ਮਤਲਬ ਇਹ ਸੱਟ ਮਾਰ ਸਕਦੇ ਆ ਆਪਣੇ, ਚੀਕ ਜੀ ਪਾ ਦਿੰਦੇ, ਘਸ ਜੇ ਇੱਕ ਪੈਰ 'ਚ ਫਸ ਜੇ, ਦੂਜੇ ਪੈਰ 'ਚ ਫਸ ਜੇ, ਉੱਧਰੋਂ ਇੱਕ ਪੈਰ ਥੱਲੇ ਆਇਆ ਹੋਵੇ। ਤੇ ਦੂਜੀ ਗੱਲ ਪੰਛੀਆਂ ਦੇ, ਜਾਨਵਰਾਂ ਦੇ ਪੈਰਾਂ 'ਚ ਫਸ ਜਾਣ ਤੇ ਉਹ ਕੰਮ ਵੀ ਔਖਾ ਹੋ ਜਾਂਦਾ। ਤੇ ਸ਼ਾਂਤੀ ਚਾਰ ਚੁਫੇਰੇ ਤੇ ਸੋਹਣਾ ਮਾਹੌਲ ਖੇਤਾਂ ਦਾ। ਚਲੀਏ ਵੀ। ਉਹ ਨਾ ਭਗਤੋ ਨਾ, ਕਿਉਂ ਗਾਹ ਪਾਇਆ? ਹੈਂ? ਹੋਰ ਗਾਹ ਪਾਈ ਜਾਂਦੇ। ਮੱਠੀ ਮੱਠੀ ਚੱਲਦੀ ਹੋਈ ਹਵਾ, ਨਜ਼ਾਰਾ ਆਈ ਜਾਂਦਾ, ਨਜ਼ਾਰਾ ਜਾਈ ਜਾਂਦਾ। ਚਾਹ ਪਾ ਦਿਆਂ?
ਚੱਲ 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 ਚੱਲ। ਇੱਥੇ ਆਪਣੇ ਕੋਲੇ ਜਗ੍ਹਾ ਥੋੜ੍ਹੀ ਜਿਹੀ ਤੰਗ ਆ ਗੱਡੀ ਮੋੜਨ ਵਾਸਤੇ, ਤੇ ਕਦੇ ਕਦਾਈ ਐ ਜਦੋਂ ਹਲਕੀ ਖਾਲੀ ਹੁੰਦੀ ਆ ਰੇਹੜੀ, ਮਾੜੀ ਜਿਹੀ ਲਿੰਕਾਂ ਤੇ ਚੱਕ ਲੈਂਦੇ ਆ। ਤੇ ਕਈ ਵਾਰੀ ਕਦੇ ਐਂ ਨਾ ਹੋਵੇ ਕਿਤੇ ਹੁੱਕ ਹੀ ਰਹਿ ਜੇ ਇਕੱਲੀ ਹੁੱਕ ਦੇ ਮਗਰ। ਚੱਲ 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 ਚੱਲ। ਚੱਲ, ਮੈਂ ਆਉਣਾ ਇੱਧਰ ਦੀ। ਓ ਹੌਲੀ ਧਰ ਲੈ ਥੱਲੇ ਯਾਰ, ਕੀ ਹੁੰਦਾ ਕਣਕ ਨੂੰ। ਚੱਲ ਚੱਲ ਚੱਲ। ਤੇ ਕਣਕ ਹੋ ਗਈ 55 ਦਿਨਾਂ ਦੀ ਤੇ ਤਿੰਨ ਗੱਟੇ ਯੂਰੀਆ ਪੂਰੀ ਕਰਤੀ ਆ। ਤਿੰਨ ਗੱਟੇ ਪਾਉਂਦੇ ਹੁੰਦੇ ਆਪਾਂ ਤੇ ਤਿੰਨ ਤੋਂ ਵੱਧ ਕਦੇ ਪਾਏ ਨਹੀਂਗੇ। ਤੇ ਝੋਨੇ 'ਚ ਵੀ ਇੰਨੇ ਕੁ ਪਾਉਂਦੇ ਆ ਲੋਕ, ਤਾਂ ਸੁਣਨ 'ਚ ਇਹ ਆਇਆ ਚਾਰ ਚਾਰ, ਪੰਜ ਪੰਜ, ਛੇ ਛੇ ਗੱਟਿਆਂ ਤੇ ਪਹੁੰਚੇ ਖੜੇ ਹੋਣਗੇ ਸ਼ਾਇਦ। ਤੇ ਉਧਰੋਂ ਆਲੂਆਂ ਵਾਲੇ ਫੱਟੇ ਚੱਕ ਦਿੰਦੇ ਆ, ਫਿਰ ਖਾ ਕੇ ਰੇਹਾਂ ਤੇ ਕਿੱਥੋਂ ਮੱਲ ਬਣਾਂਗੇ। ਤੇ ਖੈਰ ਦਾਸ ਇੱਧਰ ਦੀ ਜਾਂਦੇ ਆ ਮੂਰਤੀ। ਚੱਲ, ਉਹਨੂੰ ਸੁਣਿਆ ਨਹੀਂ, ਮੈਂ ਕਿਹਾ ਸੀ ਇੱਧਰ ਦੀ ਆ ਗਿਆ ਮੈਂ। ਤੇ ਆਪਾਂ ਇੱਧਰ ਵੱਟੇ ਵੱਟ ਤੁਰੇ ਚੱਲਦੇ ਆ, ਸਰੀਰ ਹੋਰੇ ਗਰਮ ਨੇਗੇ ਤੇ ਸੋਹਣਾ ਨਜ਼ਾਰਾ ਆਈ ਜਾਂਦਾ ਤੇ ਜੀ ਲੱਗਿਆ ਹੋਇਆ ਖੇਤ। ਤੇ ਹੁਣ ਕੁਛ ਵੀਰ ਬਾਈ ਗੱਗੂ ਨੂੰ ਵੀ ਯਾਦ ਕਰ ਰਹੇ ਹੋਣਗੇ ਕਿ ਨੌਜਵਾਨ ਗੱਗੂ ਕਿਉਂ ਨਹੀਂ ਪਹੁੰਚਿਆ। ਤੇ ਅਸਲ 'ਚ ਗੱਗੂ ਦੇ ਦੁਬਾਰੇ ਮਿਸਤਰੀ ਲਾਉਣਾ ਗਾ ਹੁਣ ਦੋ ਕੁ ਦਿਨਾਂ ਦਾ, ਉਹਨੂੰ ਕਹਿ ਤਾ ਸੀ ਮਿਸਤਰੀ ਨੂੰ ਠਹਿਰ ਕੇ ਆ ਜਾਈਂ। ਘਰ ਦੀ ਤਰਾਈ ਕਰੀ ਜਾਂਦਾ, ਉਹਦਾ ਇੱਕ ਪਾਣੀ ਛਿੜਕਾਈ ਕਰੀ ਜਾਂਦਾ। ਤੇ ਦੂਜਾ ਗੱਗੂ ਦੀ ਬੂਰੀ ਮੱਝ ਬਿਮਾਰ ਸੀ ਤੜਕੇ, ਥੋੜ੍ਹਾ ਜਿਹਾ ਤਾਪਮਾਨ ਘਟਿਆ ਪਿਆ ਸੀ ਉਹਦਾ, ਤੇ ਡਾਕਟਰ ਨੂੰ ਬੁਲਾ ਕੇ ਟੀਕੇ ਟਾਲੇ ਲਵਾਏ ਸੀ, ਉਹਨੂੰ ਸੁਕਾਈ ਜਾਂਦਾ ਸੀ ਧੂਈਂ ਧੂਈਂ ਪਾ ਕੇ। ਤੇ ਜਾ ਕੇ ਵੇਖਦੇ ਆਂ ਹਾਂ, ਮਾਰਦੇ ਆ ਗੇੜਾ ਗੱਗੂ ਮੱਲ ਕੋਲੇ। ਤੇ ਫਿਲਹਾਲ ਆਨੰਦ ਆ ਰਿਹਾ ਹੈਗਾ, ਸਰੀਰ ਚੋਂ ਗਰਮੀ ਆਈ ਜਾਂਦੀ ਹੈਗੀ। ਤੇ ਧੂਈ ਤੇ ਬੈਠ ਕੇ ਜਿਹੜੀਆਂ ਖੇਤ ਰੋਟੀਆਂ ਖਾਧੀਆਂ ਤੇ ਆਹ ਕਿਆ ਬਾਤਾਂ ਉਹਦੀਆਂ। ਤੇ ਬਾਕੀ ਭਾਈ ਤੁਸੀਂ ਲਾਜ਼ਮੀ ਦੱਸਿਓ ਕਿੰਨੀ ਪਾਉਂਦੇ ਹੋ DAP ਕਣਕ 'ਚ। ਤੇ ਲੋਟ ਆ ਮਾਹੌਲ, ਖੈਰ ਚੱਲਦੇ ਆ। ਤੇ ਆਹ ਹੈਪੀ ਆਪਣਾ ਹਰੇ ਦੀਆਂ ਪੰਡਾਂ ਜਿਹੀਆਂ ਵੱਢ ਕੇ ਰੱਖ ਗਿਆ ਸੀਗਾ ਤਿੰਨ ਕੁ, ਤੇ ਨਾਲੇ ਬਾਥੂ ਵਾਲੀ ਦਵਾਈ ਕਰਦਾ ਸੀਗਾ। ਤੇ ਆਪਾਂ ਵੀ ਖੈਰ ਕਰਨੀ ਆ, ਪਹਿਲੇ ਪਾਣੀ ਤੇ ਤਾਂ ਨਹੀਂ ਕਰੀ ਸੀਗੀ, ਪਹਿਲਾਂ ਥੋੜਾ ਜਿਹਾ ਛੋਟਾ ਸੀ, ਕਹਿੰਦੇ ਦੁਬਾਰੇ ਫਿਰ ਚੱਲ ਪੈਂਦਾ ਜਾਂ ਹੋਰ ਉਗਰਾ ਉਗਰਾਈ ਹੋ ਜਾਂਦੀ ਆ ਮਗਰੋਂ। ਤੇ ਫਿਰ ਇਹਨਾਂ ਨੂੰ ਰੱਖ ਲਈਏ ਟਰੈਕਟਰ ਤੇ। ਚੱਲ। ਹੈ ਮੰਮੀ, ਆ ਗੱਟੇ ਧੋਤੇ ਨਹੀਂ ਹੋਏ ਹੈਗੇ ਪਾਣੀ। ਅੱਜ ਬਈ ਪਹਿਲੀ ਵਾਰੀ ਅਸੀਂ ਐ ਮੋੜ ਕੇ ਲੈ ਆਵਾਂਗੇ ਬਿਨਾਂ ਧੋਤੇ ਗੱਟੇ। ਤੇ ਪਾਣੀ ਹੈ ਹੀ ਨਹੀਂ ਸੀਗਾ, ਉਹ ਥੋੜਾ ਜਿਹਾ ਪਾਣੀ ਸੀ ਖੜਾ ਜਮੀ, ਉਹਦੇ 'ਚ ਤਾਂ ਧੋਤੇ ਨਹੀਂ ਜਾਂਦੇ ਸੀ ਵਧੀਆ, ਝਰੂੰਗੇ ਧੋ ਲਿਆਂਦੇ ਸੀ ਦੋਨੇ। ਹਾਂ, ਲਾਉਣਾ।
ਧੰਨਵਾਦ ਤੁਹਾਡੇ।
ਜੈ ਹਿੰਦ ਜੀ।
ਜੈ ਹਿੰਦ ਜੀ।
ਤੁਹਾਡਾ ਆਸ਼ੀਰਵਾਦ ਵਧੀਆ ਸੀਗਾ, ਵਧੀਆ ਖੰਡਿਆ ਏ।
ਵਧੀਆ ਖੰਡਾਇਆ, ਚੰਗਾ ਹੋ ਗਿਆ। ਮੈਂ ਵੀ 2 ਵਜੇ ਮੜ ਗਈ ਅੱਜ ਤਾਂ।
ਠੀਕ ਹੈ। ਆ ਮਾੜਾ ਜਿਹਾ ਇੱਧਰ ਗੱਗੂ ਕੇ ਹੋ ਕੇ ਆਉਣਾ ਮੰਮੀ। ਬੱਲੇ ਬੱਲੇ। ਓ ਕਿਵੇਂ ਆ ਮੱਲ? ਕਿੱਥੇ ਖੜਕਾ ਕਰੀ ਜੰਨਾ? ਓ ਵਾਹ ਓ ਗੋਰੀ। ਹਾਂ ਹਾਂ। ਕਿਵੇਂ ਗੋਰੀ?
ਠੀਕ ਹੈ ਜੀ, ਠੀਕ ਹੈ। ਹੋਰ ਠੀਕ ਹੈ ਜੀ?
ਵਧੀਆ ਵਧੀਆ। ਕਿਵੇਂ ਚਾਚਾ? ਵਧੀਆ ਵਧੀਆ। ਮੱਝ ਕਿਵੇਂ ਚਾਚਾ?
ਆ ਜਾ ਫਿਰ ਬਈ, ਆ ਜਾ।
ਕਿਵੇਂ ਗੱਗੂ?
ਹਾਂ ਬਈ।
ਕਿਵੇਂ ਨੌਜਵਾਨੋ?
ਉੱਤੇ ਛਾਪਾ ਨਾ ਮਾਰਿਆ ਕਰੋ ਆ ਕੇ।
ਕੀ ਹੋਇਆ ਗੱਗੂ ਏ?
ਉਹ ਘਟ ਰਿਹਾ, ਬੀਪੀ ਘਟ ਰਿਹਾ।
ਬੀਪੀ ਘਟ ਰਿਹਾ ਕਿ ਟੈਂਪਰੇਚਰ ਘਟ ਰਿਹਾ?
ਟੈਂਪਰੇਚਰ ਘਟ ਰਿਹਾ, ਬੀਪੀ ਘਟ ਰਿਹਾ, ਦੋਵੇਂ
ਧੂੰਆਂ ਹੀ ਤਾਂ ਮਾੜੀ ਚੱਜ ਦੀ ਪਾ ਲਓ ਉਹਨੂੰ।
ਬਾਹਲੀ ਹੋ ਰਹੀ।
ਕੱਲਾ ਧੂੰਆਂ ਹੀ ਲਵਾਈ ਜਾਣਾ ਮੈਨੂੰ ਲੱਗਦਾ ਇਹਨੂੰ।
ਨਹੀਂ ਨਹੀਂ।
ਕਿੱਥੋਂ ਸੁੱਜਿਆ ਹੋਇਆ ਗਲ?
ਆਹ ਸੀ। ਉਹ ਲਿਆਂਦਾ ਬਾਂਜਾ ਲਿਆ ਸੀਗਾ, ਉਹ ਨਾਲ ਫਰਕ ਪੈ ਜਾਂਦਾ ਕਹਿੰਦੇ ਵੀ। ਉਹ ਕਹਿੰਦਾ ਆਹ ਸੀ ਇੱਥੋਂ ਆਹ ਸੀ।
ਇਹ ਕਿੰਨੇ ਦਿਨ ਹੋ ਗਏ?
ਇਹਦਾ ਕਈ ਦਿਨਾਂ ਦੀ ਹੋਇਆ ਜਦੋਂ ਦਾ ਇੱਥੇ।
ਹੋ ਗਏ ਹੋਣਗੇ।
ਜਿੱਦਾਂ ਆਪਾਂ ਮਿਸਤਰੀ ਲੱਗਾ ਉਹਦੇ ਵੀ ਕਰੀ ਜਾਂਦੇ ਸੀ, ਉਹਦਾ ਗਲ ਸੁੱਜਿਆ ਹੋਇਆ ਜਿਹਦਾ।
ਹਾਂ, ਉਦਾਂ ਹੀ ਹੋਇਆ। ਊਂ ਆਇਆ।
ਇੰਨਾ ਕੀ ਆ ਉਹਦੇ ਤਾਂ ਵਧਿਆ ਤਾਂ ਨਹੀਂ?
ਨਾ ਵਧਿਆ ਵਧਿਆ ਨਹੀਂ, ਇੰਨਾ ਕੀ, ਹੁਣ ਘਟ ਗਿਆ ਸੀ, ਸੋਜ ਘਟ ਰਹੀ ਹੁਣ ਤਾਂ, ਮਾੜਾ ਜਿਹਾ ਰਹਿ ਗਿਆ ਹੁਣ ਤਾਂ। ਇੱਧਰ ਇੰਨਾ ਵੀ ਥੋੜ੍ਹਾ ਹੀ ਇੱਥੋਂ ਤੱਕ ਹੀ ਥੋੜ੍ਹਾ ਜਿਹਾ। ਤੇ ਉਹ ਜਾਂ ਹੋ ਜਾਂਦਾ ਇਹ ਬਾਂਜਾ ਲਿਆ ਸੀਗਾ ਹੁਣ।
ਲਾ ਗਿਆ ਸੀ ਦਵਾਈ ਡਾਕਟਰ?
ਆ ਚੱਕੀ ਸੋ, ਹਾਂ ਡਾਕਟਰ ਲਾ ਗਿਆ।
ਹੁਣ ਕਿਹਨੂੰ ਫੋਨ ਕਰੀ ਜਾਂਦਾ ਸੀਗਾ?
ਹੁਣ ਡਾਕਟਰ ਨੂੰ ਸੱਦਿਆ, ਆਉਂਦਾ ਕਹਿੰਦਾ, ਉਰੀ ਆਉਂਦਾ ਉਹ। ਜੱਸੂ, ਹਾਂ ਮਾਂ, ਆਉਂਦਾ ਕਹਿੰਦਾ, ਇੱਥੇ ਆਉਂਦਾ ਕਹਿੰਦਾ।
ਮੈਨੂੰ ਐਂ ਦੱਸ ਪਹਿਲਾਂ ਟੋਲ ਭਰ ਗਿਆ?
ਟੋਲ ਦਾ ਭਰਨਾ ਤੂੰ ਹਾਂ ਉਰੇ ਕਰ, ਗਰਮ ਕਰਕੇ ਨਾ ਉਹਨੂੰ ਤੇ ਲੱਗ ਗਈ ਦੁਬਾਰਾ ਉਹਦੇ।
ਕੀ ਆ ਇਹ ਉਹਦੇ?
ਬਾਣ ਲਿਆਏ ਸੀਗੇ ਇਹ।
ਬਾਣ? ਡਾਕਟਰ ਨੇ ਦੱਸਿਆ ਸੀ?
ਸੋਜ ਘਟ ਜਾਂਦੀ ਹੈ। ਸੋਜ ਘਟ ਜਾਂਦੀ ਹੈ ਨਾ।
ਕਿੱਥੇ ਗਰਮ ਕਰਕੇ ਕਿਵੇਂ ਲਾਉਣਾ ਇਹਦੇ ਉੱਤੇ?
ਇਹ ਤੇ ਗਰਮ ਕਰਕੇ ਪਾਣੀ ਲਾਉਣਾ ਇੱਥੇ ਆ ਜਾਂਦਾ।
ਗਰਮ ਪਾਣੀ ਲਾਉਣਾ।
ਹਾਂ।
ਠੀਕ ਹੈ।
ਬਹੁਤ ਫਾਇਦਾ ਇਹਦਾ।
ਇੱਟਾਂ ਉੱਟਾਂ ਰੱਖ ਲੈਣਾ ਸਮਾਨ, ਕੋਈ ਗਰਮ ਹੋ ਜੇ ਮਾੜਾ ਜਿਹਾ। ਐ ਕਿੰਨਾ ਕੁ ਚਿਰ ਫੜੇਗਾ, ਹੱਥਾਂ ਨੂੰ ਸੇਕ ਪਹਿਲਾਂ ਲੱਗਣ ਲੱਗ ਜੂ। ਭਾਈ ਸਾਹਿਬ ਜਸਪ੍ਰੀਤ ਸਿੰਘ ਹੋਰਾਂ ਦੀ ਡਿਊਟੀ ਲਾ ਰੱਖੀ ਐ ਇੱਧਰੋਂ ਗੱਗੂ ਨੇ। ਵੀ ਇਸੇ ਕਮਰੇ 'ਚ ਹੀ ਮੰਡੇ ਪਏ ਹੋ ਕੱਲ੍ਹ ਦੇ ਓਏ? ਐਸੇ ਕਮਰੇ 'ਚ ਹੀ ਮੰਡੇ ਪਏ ਹੋ ਕੱਲ੍ਹ ਦੇ?
ਆ ਦੇ ਇੱਕ ਆਹ ਕਮਰਾ ਤਿਆਰ ਕਰਤਾ ਇੱਧਰਲਾ।
ਇੱਧਰ ਹੀ ਮਾਰ ਤੇਰੀ ਭਾਈ, ਆਊਗਾ ਤੜਕੇ ਮਿਸਤਰੀ?
ਕਹਿੰਦਾ ਤਾਂ ਹੈਗਾ ਇਹਨੇ, ਗੱਗੂ ਕਹਿੰਦਾ ਗਾ ਆਊਗਾ।
ਲੋਟ ਆ, ਚੰਗਾ। ਕਮਾਈ ਆ ਵਧੀਆ, ਪਾਣੀ ਨਾ ਵੇਸਟ ਜਾਵੇ। ਠੀਕ ਹੈ। ਸਮਾਂ ਹੋ ਗਿਆ ਬਲੌਗ ਦੀ ਸਮਾਪਤੀ ਦਾ ਤੇ ਨਾਲ ਹੀ ਇਹ ਬਾਤਚੀਤ ਪਾਉਣ ਦਾ। ਤੇ ਕੱਲ੍ਹ ਜਿਹੜੀ ਬਾਤ ਪਾਈ ਸੀ, ਭੱਲੇ ਉੱਤੇ ਭੱਲਾ, ਤੁਸੀਂ 30 ਜਾਣੇ ਮੈਂ ਇਕੱਲਾ, ਤੇ ਇਹਦਾ ਸਹੀ ਉੱਤਰ 30 ਦਿਨ ਤੇ 1 ਮਹੀਨਾ। ਤੇ ਬਹੁਤ ਸਾਰੇ ਵੀਰਾਂ ਨੇ ਉੱਤਰ ਦਿੱਤਾ ਹੋਇਆ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਤੇ ਨਾਲ ਹੀ ਸੁਖਦੇਵ ਸਿੰਘ ਜਿਉਣ ਸਿੰਘ ਵਾਲਾ ਤੇ ਬਾਈ ਗੁਰਦੇਵ ਸੰਧੂ ਕਹਿੰਦੇ ਸੀਗੇ ਕਿ ਬਾਈ ਨਾਂ ਲੈ ਦਿਆ ਕਰੋ ਕਦੇ ਕਦੇ, ਕਹਿੰਦੇ ਖਹਿੜਾ ਛੱਡ ਕੇ। ਤੇ ਨਾ ਵੀਰੇ ਜ਼ਰੂਰ ਲਵਾਂ, ਕੋਈ ਨਾ, ਤੁਹਾਨੂੰ ਪਤਾ ਹੀ ਹੈ ਮਿਸਤਰੀ ਲੱਗਿਆ ਹੋਇਆ ਸੀ ਗੱਗੂ ਕਿ ਇੱਧਰੋਂ, ਤੇ ਆਪਦੀ ਸੁਰਤ ਹੱਥ ਨੇ ਸੰਭਲਦੀ ਸੀ ਮਸਾਂ ਹੀ, ਤੇ ਨਹਾ ਧੋ ਕੇ ਫਿਰ ਭੱਜ ਭਜਾਈ ਚ gym ਦੀ ਡਿਊਟੀ ਜਾਂਦਾ, ਤੇ ਹੁਣ ਵੀ ਉੱਧਰੋਂ ਰੋਟੀ ਖਾਣ ਆਇਆ ਸੀਗਾ। ਬਸ ਇਸ ਵੇਲੇ ਵਲੌਗ ਦੀ ਫਿਰ ਸਮਾਪਤੀ ਕਰ ਜਾਂਦਾ, ਫਿਰ ਸਮਾਂ ਰਹਿੰਦੇ ਵੀਡੀਓ ਅਪਲੋਡ ਲਾ ਦਿੰਦਾ, ਨਹੀਂ ਮੈਨੂੰ ਬਾਹਲੀ ਰਾਤ ਹੋ ਜਾਂਦੀ ਆ ਸਵੇਰੇ ਫਿਰ ਉਹੀ ਕੰਮ, ਜਲਦੀ ਉੱਠਾ ਉਠਾਈ। ਤੇ ਕਿਹੜੀ ਬਾਤ ਪਾਵਾਂਗੇ ਹੁਣ ਨਵੀਂ ਮਾਈ?
ਨਵੀਂ ਬਾਤ ਪਾਉਣੀ ਆ, ਬਿੰਗ ਵਲਾਮੀ ਲੱਕੜੀ, ਪੋਰੀ ਪੋਰੀ ਰਸ, ਬੁੱਝਣੀ ਆ ਬੁੱਝ ਦਿਓ, ਨਹੀਂ ਰੁਪਈਏ ਦੇ ਦਿਓ 10। ਕਮੈਂਟ ਭੇਜ ਦਿਓ ਬੇਟਾ।
ਨਹੀਂ 10 ਰੁਪਈਏ ਤਿਆਰ ਰੱਖਿਓ।
10 ਰੁਪਈਏ ਦੇ ਦਿਓ ਜਿਹਨੇ ਨਾ ਬੁੱਝਣੀ ਹੋਈ। ਤੇ ਧੰਨਵਾਦ ਬੇਟਾ, ਸਤਿ ਸ੍ਰੀ ਅਕਾਲ ਤੁਹਾਨੂੰ।
ਠੀਕ ਆ ਭਾਈ, ਤੇ ਛਕ ਲਿਆ ਪ੍ਰਸ਼ਾਦਾ ਪਾਣੀ ਤੇ ਇੰਨੀ ਕੁ ਸੀ ਅੱਜ ਦੇ ਦਿਨ ਦੀ ਕਹਾਣੀ। ਤੇ ਜੁੜੇ ਰਹੋ channel ਦੇ ਨਾਲ, ਦੋਸਤਾਂ ਮਿੱਤਰਾਂ ਰਿਸ਼ਤੇਦਾਰਾਂ ਨੂੰ ਅੱਗੇ ਇੱਕ ਜਣਾ ਇੱਕ ਵੀਡੀਓ ਜ਼ਰੂਰ share ਕਰ ਦਿਓ। ਤੇ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ, ਤੇ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।